ਬਿਲਕੁਲ ਠੀਕ ਹੈ।
ਉਹ ਵੇਖੋ ਸਰ, ਉਹ ਟੈਂਪੂ ਕਿੰਨਾ ਕਲੀਅਰ ਜਾ ਰਿਹਾ ਜੀ।
ਕਲੋਜ਼ ਅਪ ਆ ਜਾਂਦਾ ਹੈ ਨਾ ਤੁਹਾਡੇ ਕੋਲ।
ਹਾਂਜੀ, ਉਹ ਮੋਟਰਸਾਈਕਲ ਸਰ ਇੰਨੇ ਬਾਅਦ ਟੀ ਪੁਆਇੰਟ ਦਾ, ਉਹ ਜਿਹੜੇ ਦੋ ਕੈਮਰੇ ਨਾਲ ਬਾਅਦ।
ਇਹ ਤੁਹਾਡੇ ਸਾਰੇ ਚੱਲ ਰਹੇ ਆ?
ਹਾਂਜੀ ਹਾਂਜੀ, ਵਿੱਚ ਕੁਝ ਬੰਦ ਨੇ ਸਰ।
ਹਾਂ, ਉਹ ਕਰ ਲਓ।
ਇਹ ਹੋ ਜਾਣਗੇ ਸਰ, ਇਸ ਹਫ਼ਤੇ ਨਾ ਠੀਕ ਹੋ ਜਾਣਗੇ।
ਇਹ ਮੋਨੀਟਰ ਕੌਣ ਕਰਦਾ ਇੱਥੇ ਫਿਰ?
ਇਹ ਸਰ, ਇਹ ਜਿਹੜਾ ਆਪਣਾ ਆਪਰੇਟਰ ਹੁੰਦਾ ਨਾ ਸਰ, ਇਹ ਕਰ।
ਇਹਨੂੰ ਕਰਾ ਫਿਰ ਮਤਲਬ ਵੱਡਾ ਸਕਰੀਨ ਤੇ ਆ ਜਾਂਦਾ ਜਦੋਂ, ਹਨਾ, ਜੇ ਕੋਈ ਕਲੋਜ਼ ਅਪ ਦੇਖਣਾ ਤਾਂ ਵੱਡੀ ਸਕਰੀਨ ਤੇ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਹੁਣ ਟੋਟਲ ਇਸ ਟਾਈਮ ਜਿਹੜੇ ਹੈਗੇ ਆ, ਕਿੰਨੇ ਚੱਲਦੇ ਆ ਵੈਸੇ?
ਇਹ ਇਹ ਸਰ,
ਆ ਜਿਹੜੇ ਅਠਾਰਾਂ ਤੋਂ ਹੈਗੇ ਨਾ ਚੌ- ਜਿਹੜੇ ਕੁਛ
ਇਹੋ ਚੱਲਣ ਸਾਹਿਬ, ਤਿੰਨ ਚਾਰ ਹੀ ਮੈਂ ਚੱਲਦੇ।
ਨਹੀਂ ਨਹੀਂ, ਬਾਕੀ ਆਲੇ ਆਲੇ ਦੁਆਲੇ ਥਾਣੇ ਵਾਲੇ
ਹਾਂ, ਚੱਲਦੇ ਸਰ।
ਡਿਸਪੋਜ਼ਲ ਜਿਹੜੀ ਹੈਗੀ ਹੈ, ਪੈਂਡਿੰਗ ਕੇਸਿਸ ਜਿਹੜੇ ਲਾਸਟ ਪਿਛਲੇ ਦੋ ਤਿੰਨ ਸਾਲਾਂ ਦੇ ਕਾਫੀ ਵੱਧ ਗਏ ਸੀ।
ਜੀ।
ਓਵਰਆਲ ਹੀ ਜਿਹੜਾ ਹੈਗਾ ਇਹ ਅ, ਮੁਹਿੰਮ ਚਲਾਈ ਵੀ ਹੈ ਡੀਜੀ ਸਰ ਨੇ ਕਿ ਜਿਹੜੇ ਪੈਂਡਿੰਗ ਕੇਸਿਸ ਨੇ ਉਹਨੂੰ ਪਰਸਨਲੀ ਲੁੱਕ ਆਫਟਰ ਕਰਕੇ, ਐਸਐਸਪੀ ਆਪ ਸੁਪਰਵਿਜ਼ਨ ਕਰਕੇ, ਥਾਣਾ 'ਚ ਵਿਜ਼ਿਟ ਕਰਕੇ ਇਹਨਾਂ ਨੂੰ ਗਾਈਡੈਂਸ ਦੇਣ, ਦਿਸ਼ਾ ਨਿਰਦੇਸ਼ ਦੇਣ। ਕਈ ਇਹੋ ਜਿਹੇ ਕੇਸਿਸ ਹੈਗੇ ਆ ਜਿਹਦੇ ਸਿਰਫ ਥੋੜ੍ਹੀ ਜਿਹੀ ਹੀ ਤੁਹਾਨੂੰ ਗਾਈਡੈਂਸ ਦੀ ਲੋੜ ਹੈ। ਕੁਛ ਇਹੋ ਜਿਹੇ ਪਏ ਆ ਜਿਹਦੇ 'ਚ ਇੱਕ ਆਈਓ ਨੂੰ ਜਿਹੜਾ ਹੈਗਾ ਇੱਕ ਵੇ ਆਊਟ ਹੀ ਦੱਸਣਾ ਹੈਗਾ। ਸੋ ਅਸੀਂ ਇਸ ਕਰਕੇ ਅੱਜ ਜਿਹੜੇ ਹੈਗੇ ਹੀਨੀਅਸ ਕ੍ਰਾਈਮ ਤੇ plus overall under under investigation cases discuss ਕੀਤੇ ਆ, ਖਾਸ ਕਰ ਜਿਹੜੇ ਸਾਡੇ ਓਵਰ ਥ੍ਰੀ ਇਅਰਸ ਹੈਗੇ ਆ। ਫਿਰ ਉਹ ਤੋਂ ਬਾਅਦ ਨੀਚੇ ਆ ਕੇ ਅਸੀਂ ਉਹਨੂੰ ਅ, ਕੋਸ਼ਿਸ਼ ਕਰ ਰਹੇ ਹਾਂ ਕਿ ਸਾਲ ਤੋਂ ਉੱਪਰ ਉੱਪਰ ਵਾਲੇ ਐਟਲੀਸਟ ਹਲੇ ਫਿਨਿਸ਼ ਕਰ ਦਈਏ।
ਜੀ।
ਸੋ ਇਸ ਕਰਕੇ ਇਹਦੇ ਰਿਗਾਰਡਿੰਗ ਮੀਟਿੰਗ ਰੱਖੀ ਗਈ ਸੀ ਤੇ ਜਿਨ੍ਹਾਂ ਨੇ ਹੁਣ ਇਹਨਾਂ ਨੂੰ ਕਿਹਾ ਵੀ ਅੱਜ ਹੁਣ ਤੋਂ ਸਪੀਡੀ ਡਿਸਪੋਜ਼ਲ ਕਰੀ ਜਾਵੇ ਤੇ ਪਲੱਸ ਆਪਣੇ ਲੀਗਲ ਸਿਸਟਮ ਨਾਲ ਤਾਲਮੇਲ ਕਰਕੇ ਵੱਧ ਤੋਂ ਵੱਧ ਚਲਾਨ ਦਿੱਤੇ।
ਅ, ਫਾਜ਼ਿਲਕਾ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪੁਲਿਸ ਸਟੇਸ਼ਨ ਦੇ ਵਿੱਚ ਵਿਜ਼ਿਟ ਕੀਤੀ?
ਫਾਜ਼ਿਲਕਾ ਤੋਂ ਇਲਾਵਾ ਹੁਣ ਤੱਕ ਅਸੀਂ ਅ, ਅਬੋਹਰ ਸਬ ਡਿਵੀਜ਼ਨ ਦੀ ਮੈਂ ਕਰ ਚੁੱਕਿਆ। ਹੁਣ ਫਾਜ਼ਿਲਕਾ ਸਟਾਰਟ ਹੈ ਕੀਤੀ ਹੈ, ਫਿਰ ਜਲਾਲਾਬਾਦ ਕਰਾਂਗੇ।
ਜੀ। ਜੀ।
ਤੇ ਇਹਦੇ 'ਚ ਇਹੀ ਹੈਗਾ ਤੇ ਬਾਕੀ ਦੀ ਸਿਕਿਉਰਿਟੀ ਪੂਰੀ ਮੁਕੰਮਲ ਹੋਊ, ਫਿਰ ਆਪਾਂ ਦੂਸਰੀ ਜਿਹੜੀ ਹੈਗੀ ਆ ਉਹਦੇ ਬਾਰੇ ਫਿਰ ਪੀਸੀਆਰ ਅਸੀਂ ਵਧਾਉਣ ਦੀ ਉਹ ਕਰ ਰਹੇ ਹਾਂ।
ਜੀ।
ਇੱਕ ਕੈਮਰੇਜ਼ ਜਿਹੜੇ ਵਿੱਚ ਕੁਝ ਖਰਾਬ ਹੋ ਚੁੱਕੇ ਸੀ, ਉਹਦੇ ਬਾਰੇ ਜਿਹੜੇ ਹੈਗੇ ਆ ਸਾਰੀ ਇੱਕ ਮੁਹਿੰਮ ਚਲਾ ਰਹੇ ਆ।
ਜੀ।
ਮੀਟਿੰਗ ਹੋ ਗਈ। ਇਹ ਸਾਡੀ ਜਿਹੜੀ ਹੈਗੀ ਆ ਪ੍ਰੋਪਰ ਡਿਸਟ੍ਰਿਕਟ ਲੈਵਲ ਤੇ ਵੀ ਅਸੀਂ ਮੀਟਿੰਗ ਕੀਤੀ ਆ। ਸਾਰੇ ਹਲਕਾ ਅਫਸਰ ਬੁਲਾਏ ਸੀਗੇ, ਉਹਨਾਂ ਨੂੰ ਸਾਰਾ ਦੱਸਿਆ ਹੈਗਾ ਕਿ ਆਪਾਂ ਕੈਮਰਾਜ਼ ਜਿਹੜੇ ਹੈਗੇ ਆ ਜਿੰਨੇ ਲੱਗੇ ਆ ਉਹਨੂੰ ਪ੍ਰੋਪਰ ਚੈੱਕ ਕਰਕੇ ਬਾਕੀ ਵੱਧ ਤੋਂ ਵੱਧ ਲਾ ਕੇ ਤੁਹਾਡਾ ਇੱਕ ਆਪ ਦਾ ਸਿਸਟਮ ਕੰਟਰੋਲ ਰੂਮ ਹੋਵੇ ਜਿਹਦੇ ਨਾਲ ਜਿਹੜਾ ਹੈਗਾ ਤੁਸੀਂ ਉਹਨੂੰ ਪ੍ਰੋਪਰ ਮੋਨੀਟਰ ਕਰ ਸਕੋ।
ਜੀ।
ਡਿਸਕਸ ਕਰ ਚੁੱਕੇ ਹਾਂ।
ਜੀ ਜੀ।
ਸਾਡੇ ਕਈ ਤਾਂ ਬਹੁਤ ਚੰਗਾ ਕੰਮ ਕੀਤਾ। ਪਿੱਛੇ ਅਸੀਂ ਬਾਈਕਸ ਜਿਹੜੇ ਹੈਗੇ ਆ ਫੜੇ ਵੀ ਆ ਤੇ ਦਿੱਤੇ ਵੀ ਹੈਗੇ ਆ ਸੁਪਰਦਾਰੀ ਤੇ, ਬਟ ਕੁਝ ਵਹੀਕਲਸ ਨੇ ਜਿਹੜੇ ਬਹੁਤ ਪੁਰਾਣੇ ਖੜੇ ਆ।
ਜੀ।
ਇਹਦੇ ਬਾਰੇ ਅਸੀਂ ਹੁਣ ਇਹੀ ਡਿਸਕਸ ਕੀਤਾ ਵੀ ਮੁਹਿੰਮ ਚਲਾ ਕੇ ਇਹਨੂੰ ਇਹਨੂੰ ਜਿਹੜਾ ਹੈਗਾ ਅਸੀਂ ਡਿਸਪੋਜ਼ ਕਰੀਏ, ਆਕਸ਼ਨ ਕਰੀਏ।
ਜੀ।
ਜੀ।
ਇਹਦਾ ਪ੍ਰੋਸੈਸ ਜਿਹੜਾ ਹੈਗਾ ਉਹ ਅਸੀਂ ਸਟਾਰਟ ਕਰਨ ਲੱਗੇ ਹਾਂ। ਇਹ ਅਸੀਂ ਪ੍ਰੋਸੈਸ ਸਟਾਰਟ ਕਰਾਂਗੇ ਤਾਂ ਵਿਦਨ ਥ੍ਰੀ ਫੋਰ ਮੰਥਸ 'ਚ ਅਸੀਂ ਉਸ ਸਟੇਜ ਤੱਕ ਪਹੁੰਚ ਜਾਵਾਂਗੇ ਕਿ ਅਸੀਂ ਟੈਂਡਰ ਲਾ ਕੇ ਆਕਸ਼ਨ ਕਰ ਸਕੀਏ ਕੋਰਟ ਤੋਂ ਆਰਡਰ ਲੈ ਕੇ।
ਜੀ।
ਤੇ ਤੁਹਾਡੀ ਗੱਲ ਬਿਲਕੁਲ ਸਹੀ ਹੈ। ਅਬੋਹਰ ਪਿੱਛੇ ਜਿਹੇ ਇੰਸੀਡੈਂਟ ਹੋਏ ਸੀ, ਅਸੀਂ ਵਧਾਏ ਆ।
ਜੀ।
ਹੁਣ ਅਸੀਂ, ਮੈਂ ਫਾਜ਼ਿਲਕਾ ਸਾਰੇ ਵਾਸੀਆਂ ਨੂੰ ਕਹਿਣਾ ਚਾਹੂੰਗਾ, ਅਸੀਂ ਇਸ ਚੀਜ਼ ਕਰਕੇ, ਕਿਉਂਕਿ ਪੁਲਿਸ ਦਾ ਅਤੇ ਪਬਲਿਕ ਦਾ ਸਹਿਯੋਗ ਜਿਹੜਾ ਹੈਗਾ ਉਹ ਬਹੁਤ ਜ਼ਰੂਰੀ ਹੈ, ਇਸੇ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਬਾਈਕਸ ਨੇ, ਮੋਟਰਸਾਈਕਲ ਨੇ ਸਾਡੇ, ਜਿਹੜੇ ਕੁਛ ਫੋਰਸ ਦੀ ਘਾਟ ਹੋ ਉਹਨਾਂ ਖੜ੍ਹੇ ਵੀ ਹੈ, ਸੋ ਅਸੀਂ ਉਹਨਾਂ ਨੂੰ ਵੀ ਅਤੇ ਕੁਛ ਨਵੇਂ ਲਿਆ ਕੇ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਜਿਹੜਾ ਹੈਗਾ ਪੀ ਸੀ ਆਰ, ਅਸੀਂ ਘੱਟੋ ਘੱਟ ਦਸ ਪੀ ਸੀ ਆਰ ਜਿਹੜੇ ਸ਼ਹਿਰ ਚਲਾ ਦਾਂਗੇ।
ਜੀ।
ਜੇ ਹੁਣ ਦੋ ਨੇ ਤਾਂ ਐਟਲੀਸਟ ਦਸ ਚੱਲਣਗੇ।
ਸਰ ਸਰ ਉਮੀਦ ਕਰ ਸਕਦੇ ਹਾਂ ਕਿ ਜਿਹੜੇ ਕੇਸ ਪੈਂਡਿੰਗ ਪਏ ਨੇ, ਉਹਨਾਂ ਨੂੰ ਜਲਦੀ ਨਿਪਟਾਇਆ ਜਾਏਗਾ?
ਬਿਲਕੁਲ ਜਲਦੀ। ਅਸੀਂ ਕੋਸ਼ਿਸ਼ ਇਹੀ ਹੈ, ਸਾਰਿਆਂ ਨਾਲ ਮੀਟਿੰਗ ਕੀਤੀ ਹੈ, ਡੀ ਐਸ ਪੀ ਸਾਹਿਬਾਨ ਨੇ, ਨੀਚੇ ਤੱਕ ਅਸੀਂ ਦਿਸ਼ਾ ਨਿਰਦੇਸ਼ ਦਿੱਤੇ ਹੈ ਅਤੇ ਜਿਹੜੇ ਕੁਛ ਅਨਟਰੇਸ ਕੈਂਸਲੇਸ਼ਨ ਜਿਹੜੇ ਹੈਗੇ ਉਹ ਪ ਪਈਆਂ ਨੇ।